ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਤੁਸੀਂ ਸੋਚਦੇ ਹੋਵੋ ਕਿ ਅੱਧੀ ਰਾਤ ਨੂੰ ਸਿੰਘਾਂ ਨੇ 2 ਵਜੇ ਰੋਡ ਕਿਉਂ ਬਲੋਕ ਕਰ ਰੱਖਿਆ ਐਸਾ ਨੂੰ ਦੱਸ ਦਈਏ ਇਹ ਸਾਡਾ ਸਿੰਘਾ ਪਤਾਗੀ ਗਗਨਦੀਪ ਸਿੰਘ ਫਰਮਾਹੀ ਤੋਂ ਭਾਲ ਪਿੰਡ ਦੇ ਵਿੱਚ ਇਹ ਵੀਰ ਗੱਤਕਾ ਸਿਖਾਉਂਦਾ ਸੀ ਸਾਲ ਤੋਂ ਨਾਲੇ ਗੁਰਬਾਣੀ ਦੀ ਸੰਥਾ ਲੈਂਦਾ ਸੀ ਬਾਣੀ ਤੇ ਬਾਣੇ ਨਾਲ ਬੱਚਿਆਂ ਨੂੰ ਜੋੜਦਾ ਸੀਗਾ ਉੱਥੇ ਅੱਜ ਦੀ ਘਟਨਾ ਹੈ ਅੱਜ ਕੀ ਹੋਇਆ ਨਸ਼ੇੜੀ ਮੁੰਡਿਆਂ ਨੇ ਆ ਕੇ ਉੱਥੇ ਕੁੜੀਆਂ ਨਾਲ ਛੇੜਕਾਨੀ ਕਰਨੀ ਸ਼ੁਰੂ ਕੀਤੀ ਤਾਂ ਐਸ ਵੀਰ ਨੇ ਉਹਨਾਂ ਨੂੰ ਰੋਕਿਆ ਇਹ ਕੱਲਾ ਸੀਗਾ ਉਹ ਕਈ ਜਾਣੇ ਸੀ ਨੂੰ ਝੁੰਬੜ ਗੇ ਝੁੰਬੜ ਕੇ ਵੀ ਬਾਨ ਦਮਾਲਾ ਲੱਥਿਆ ਬਾਣੇ ਦੀ ਬਦਬੀ ਕੀਤੀ ਕੁਕਾਰਾਂ ਦੀ ਬਦਬੀ ਕੀਤੀ ਇਹ ਕੱਲਾ ਸੀਗਾ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨੂੰ ਮੱਲ ਕੇ ਜਾਨੋ ਮਾਰਨ ਦੇ ਧਮਕੇ ਤੇ ਕਹਿੰਦੇ ਤੂੰ ਆਈ ਸਹੀ ਸੱਤ ਨੂੰ ਤੇਰਾ ਸਿਰ ਵੱਟ ਕੇ ਰੂੜੀ ਚ ਦਬਾਂਗੇ ਉਹ ਨਸ਼ੇੜੀ ਮੁੰਡੇ ਕਹਿੰਦੇ ਜੇ ਸਾਡੇ ਨਿੰਗ ਸਿੰਘ ਨੂੰ ਕਹਿੰਦੇ ਉਹਨੂੰ ਦੱਸਾਂਗੇ ਕੋਈ ਨਹੀਂ ਕੀ ਰੂੜੀ ਚ ਦੱਬਣਾ ਹੁੰਦਾ ਕੀ ਹੈ ਤੇ ਹੋੜਾ ਅਸੀਂ ਆਏ ਕਿਥੇ 8 ਵਜੇ ਦੇ ਥਾਣੇ ਚ ਰਿਪੋਰਟ ਲਿਖਾਉਣ ਪਹਿਨਾਂ ਦੇ ਸਾਡੀ ਰਾਪਨੀ ਦਰਜ ਕਰਦੇ ਸੀ ਜਦੋਂ ਅਸੀਂ ਉਹ ਇਹ ਤੋਂ ਪਹਿਲਾਂ ਵੀ ਅਸੀਂ ਰੋਡ ਜਮ ਕੀਤਾ ਉਦੋਂ ਸਾਡੀ ਰਾਪਟ ਇਹਨਾਂ ਨੇ ਦਰਜ ਕੀਤੀ ਦਰਜ ਕਰਨ ਤੋਂ ਬਾਅਦ ਵੀ ਲੁੱਟਪੋਣੇ ਕੀਤੇ ਫੇਰ ਸਖਤੀ ਕਰਨੀ ਪਈ ਸਾਨੂੰ ਫੇਰ ਇਹਨਾਂ ਨੇ ਜਾ ਕੇ ਸਾਡੇ ਹਿਸਾਬ ਨਾਲ ਰਿਪੋਰਟ ਦਰਜ ਕੀਤੀ ਉਸ ਤੋਂ ਬਲਕਿ ਹੋਇਆ ਐਫ ਆਈ ਆਰ ਜਦੋਂ ਅਸੀਂ ਕਾਪੀ ਲੈਣੀ ਸੀ ਨਾ ਇਹਨਾਂ ਨੇ ਐਫ ਆਈ ਆਰ ਦੀ ਕਾਪੀ ਨਹੀਂ ਦਿੱਤੀ ਨੁੱਚਪੁਨੇ ਕਰੀ ਜਾਂਦੇ ਸੋਨੇ ਖੜ ਜੋ ਘੰਟਾ ਖੜ ਜੋ ਦੇਢ ਘੰਟਾ ਖੜ ਜੋ ਸਾਨੂੰ ਇੱਥੇ ਕੋਈ ਸ਼ੌਕ ਨਹੀਂ ਲੋਕਾਂ ਨੂੰ ਠਿੱਠ ਕਰਦਾ ਬਦਨਾਮ ਇੱਥੇ ਕਰ ਲੋਕ ਕਹਿੰਦੇ ਹੁਣ ਕਿ ਵੀ ਐਵੇਂ ਨਾ ਕਿਸੇ ਕੰਮ ਲੈਣੇ ਅਸੀਂ ਕੋਈ ਕੰਮ ਲੈਣੀ ਅਸੀਂ ਰਾਜ ਕਰਨ ਵਾਲੀ ਕੌਮ ਆ ਤੇ ਇੱਥੇ ਆ ਦੇਖੋ ਸਾਡੇ ਬਾਣੇ ਪਾੜੇ ਜਾ ਰਹੇ ਨੇ ਇਹਨਾਂ ਨੂੰ ਥੂ ਕਰਦੇ ਨੇ ਥੁੱਕਦੇ ਗਏ ਇਹਨਾਂ ਦੇ ਮੂੰਹ ਤੇ ਯਾਰ ਜਿਹੜਾ ਬੰਦਾ ਸਿੱਖੀ ਨਾਲ ਜੋੜ ਰਿਹਾਗਾ ਬਾਣੀ ਬਾਈ ਨਾਲ ਜੋੜ ਰਿਹਾ ਤੁਸੀਂ ਨਸ਼ੇੜੀਆਂ ਨੇ ਪੈਸੇ ਦਿੱਤੇ ਹੋਣੇ ਕੁਛ ਮਰਜ਼ੀ ਕੀਤਾ ਹੋਗਾ ਪਰ ਇਹਨਾਂ ਨੂੰ ਆਪਦੀ ਜ਼ਮੀਰ ਜਗਾਉਣੀ ਚਾਹੀਦੀ ਸਾਡੇ ਨਾਲ ਹੋਰ ਵੀ ਵੀਰ ਨੇਗਾ ਬਾਈ ਸਿਰਾ ਜੋਗਾ ਤੇ ਬਾਈ ਲਾਪਰੀ ਸਿੰਘ ਹੋਰੇ ਸ਼ਮਸ਼ੇਰ ਸਿੰਘ ਕਾਲੇ ਹੋਰੇ ਬਾਕੀ ਸਾਨੂੰ ਬਾਈ ਸਿਰਾ ਦੱਸੂਗਾ ਹਾਂਜੀ ਬਾਈ ਵੀਰ ਜੀ ਖਾਲਸਾ ਵੈਗੋ ਜੀ ਦੀ ਫਤਿਹ ਅੱਜ ਸਾਡੇ ਨਾਲ ਜਿਹੜਾ ੱੱੱਕਾ ਹੋਇਆ ਨਾ ਇਹ ੱੱੱਕਾ ਜੇ ਇਹ ਨਸ਼ਾ ਬੰਦ ਕਰਨ ਵਾਲਾ ਨਹੀਂ ਨਹੀਂ ਜਾ ਸਕਦੇ ਇਹ ਸਾਡੇ ਨੌਜਵਾਨ ਜਿਹੜੇ ਨਸ਼ਾ ਬੰਦ ਕਰਾਉਂਦੇ ਨੇ ਜਾਂ ਜਾਂ ਇਹ ਬਾਬੇ ਵਰਗੇ ਨੌਜਵਾਨ ਲੜਕੀਆਂ ਨੂੰ ਜਿਹੜੇ ਕੀ ਗੱਤਗਾ ਸਿਖਾਉਂਦੇ ਨੇ ਠੀਕ ਹੈ ਨੌਜਵਾਨਾਂ ਨੂੰ ਸਿੱਖੀ ਵੱਲ ਜੋੜ ਰਹੇ ਨੇ ਉਹਨਾਂ ਵੱਲ ਨਸ਼ੇੜੀ ਚੜ ਚੜ ਆਉਂਦੇ ਨੇ ਕੀ ਕਸੂਰ ਹੈ ਇਹਨਾਂ ਦਾ ਕਸੂਰ ਸਿਰਫ ਇੱਕ ਹੈ ਵੀ ਇਹ ਨੌਜਵਾਨਾਂ ਨੂੰ ਸਿੱਖੀ ਦੇ ਰਾਹ ਲਾ ਰਹੇ ਨੇ ਜਿਵੇਂ ਭਾਈ ਅਮਰਤਪਾਲ ਸੀ ਉਹਨਾਂ ਨੂੰ ਅੱਜ ਦੇਖੋ ਡਿਬਰੂਗੜ੍ਹ ਜੇਲ੍ਹ ਚ ਹਟਿਆ ਪਿਆ ਚੱਕੇ ਇਹ ਐਡਾ ੱਤਕਾ ਜ਼ਾਲਮ ਸਰਕਾਰ ਕਰ ਰਹੀ ਹੈ ਤੇ ਸਾਡੇ ਨੌਜਵਾਨਾ ਸ਼ਰਿਆਮ ੱਤਕਾ ਦਾ 8 ਵਜੇ ਦੇ ਖੜੇ ਆ ਇੱਥੇ ਛੋਟੇ ਛੋਟੇ ਬੱਚੇ ਆ ਦੇਖੋ ਸਾਡੇ ਨਾਲ ਪਚੰਗੀ ਨੇ ਸਾਡੇ ਨਾਲ ਸ਼ਰਮ ਦੀ ਗੱਲ ਆ ਯਾਰ ਤੁਸੀਂ ਸਾਡੇ ਵਾਰੀ ਦੇਖੋ ਤੁਸੀਂ ਕਿੰਨੇ ਵਾਰ ਸਾਨੂੰ ਜੇਲ੍ਹਾਂ ਚ ਚੱਕ-ਚੱਕ ਸਿੱਟਿਆ ਤੁਸੀਂ ਐਸ ਡੀ ਐਮ ਤੱਕ ਵੀ ਉੱਥੇ ਤੱਕ ਬੁਲਾ ਲੈਨੇ ਹੋ ਵੀ ਸਿੱਧਾ ਜਾ ਕੇ ਜੇਲ੍ਹ ਚ ਮਾਰ ਦਿਓ ਕਿਤੇ ਥਾਣੇ ਵੀ ਨਹੀਂ ਲੈ ਕੇ ਜਾਂਦੇ ਤੇ ਅੱਜ ਯਾਰ ਸਾਡੇ ਵਾਰੀ ਦੂਰਾ ਮਾਪ ਦੰਡ ਕਿਉਂ ਹੋਇਆ ਕਿਉਂ ਦੂਰੇ ਕਾਨੂੰਨ ਨੇ ਸਾਡੇ ਲਈ ਕੋਈ ਹੋਰ ਕਾਨੂੰਨ ਤੇ ਇਹਨਾਂ ਲਈ ਕੋਈ ਹੋਰ ਕਾਨੂੰਨ ਲਾਹਨਤ ਦੀ ਗੱਲ ਆ ਸਰਕਾਰ ਵਾਸਤੇ ਦੀ ਵੀ ਤੇ ਪ੍ਰਸ਼ਾਸਨ ਵਾਸਤੇ ਵੀ ਅੱਜ ਸਾਡੀ ਗੱਲ ਸੁਣੀ ਤਾਂ ਨਹੀਂ ਜਾਂਦੀ ਕਿਉਂਕਿ ਸੱਚ ਲਈ ਹਮੇਸ਼ਾ ਇਹੀ ਰਾਹ ਨੇ ਸਾਨੂੰ ਦਿਨ ਰਾਤ ਇੱਥੇ ਰਹਿਣਾ ਪਵੇ ਠੀਕ ਆ ਸੀ ਹੁਣ ਪੱਕੇ ਤੌਰ ਤੇ ਰੋਡ ਦੇ ਬੈਠਾਂਗੇ ਹੁਣ ਸਾਨੂੰ ਕੋਈ ਪਰਵਾਹ ਨਹੀਂ ਜਿੰਨਾ ਚਿਰ ਉਹਨਾਂ ਨੂੰ ਫੜ ਕੇ ਅੰਦਰ ਨਹੀਂ ਦਿੱਤਾ ਜਾਂਦਾ ਸੀ ਉਹਨਾਂ ਚਿਰ ਨਹੀਂ ਉੱਠਦੇ ਬਾਕੀ ਸੰਸ਼ੇਰ ਭਾਈ ਦੱਸੂਗਾ ਦੱਸੀ ਰੋ ਬਾਕੀ ਕੀ ਗੱਲ ਅਸੀਂ ਇਹਨਾਂ ਨੂੰ ਹੋਰ ਕਹਿਣਾ ਚਾਹੁੰਦੇ ਆ ਤੇ ਹੁਣ ਅਸੀਂ ਦੇਖ ਲਾਂ ਇੱਥੇ 8 ਵਜੇ ਦੇ ਖੱਜਲ ਖਵਾਰ ਹੋਈ ਜਾਂਦੇ ਆ ਕਾਰਵਾਈ ਕਰਾਉਣ ਲਈ ਪਰ ਜਿੱਦੇ ਅੱਜ ਤੋਂ 7 ਤਰੀਕ ਨੂੰ ਇਹ ਪੁਲਿਸ ਕੰਦਾ ਢੱਪ ਕੇ ਮੇਰੇ ਘਰੇ ਆਈ ਸੀਗੀ ਉਹਦੇ ਇਹਨਾਂ ਕੋਲੇ ਕੀ ਬ੍ਰਾਂਟ ਸੀਗਾ ਉਦੋਂ ਇਹ ਜੇ ਸਾਢੇ 9 ਫੜਨਾ ਹੁੰਦਾਗਾ ਘਰ ਆ ਪਾ ਆਈਆਂ ਪਾਉਣੇ ਮਿੰਟ ਚ ਆ ਜਾਂਦੇ ਨੇ ਜਦੋਂ ਸਾਡੇ ਕਿਦੇ ਸਿੰਘ ਨਾਲ ਇਦਾਂ ਦਾ ਦੁਰਭਵਿਹਾਰ ਹੁੰਦਾਗਾ ਤਾਂ ਇਹਨਾਂ ਦਾ ਫਰਜ਼ ਕੀ ਹੈਗਾ ਕਿ ਇਹਨਾਂ ਨੇ ਸਾਡੀ ਰਿਪੋਰਟ ਤੱਕ ਨਹੀਂ ਲਿਖੀ ਪਹਿਲਾਂ ਹੁਣ ਜੇ ਲਿਖ ਲਈ ਤਾਂ ਸਾਨੂੰ ਉਹਦੀ ਕਾਪੀ ਨਹੀਂ ਦੇ ਰਹੇ ਇਸ ਲਈ ਅਸੀਂ ਕਹਿਣਾ ਚਾਹੁੰਦੇ ਆ ਇਹ ਦੋਰਾ ਮਾਫਦੰਡਾ ਬਤਨਾ ਬੰਦ ਕਰੇ ਇਹ ਜੋ ਸਰਕਾਰ ਕਹਿੰਦੀ ਹੈ ਕਿ ਅਸੀਂ ਬਦਲਾਅ ਕਰ ਰਹੇ ਹਾਂ ਇਹ ਬਦਲਾਅ ਮੈਂ ਅੱਜ ਤੱਕ ਕਦੇ ਨਹੀਂ ਦੇਖਿਆ ਵੀ ਰਾਤ ਨੂੰ 2 ਵਜੇ 3 ਵਜੇ ਕਦੇ ਕਿਸੇ ਨੇ ਸੜਕਾਂ ਰੋਕੇ ਆਪਣੀ ਗੱਲ ਕਹਿਣ ਲਈ ਉਹਨਾਂ ਨੂੰ ਸੜਕ ਰੋਕਣੀ ਪਈ ਹੋਵੇ ਇਹੀ ਬੇਨਤੀ ਕਰਦੇ ਆਂ ਪ੍ਰਸ਼ਾਸਨ ਜਿੰਨਾ ਚਿਰ ਸਾਡੀ ਕੋਈ ਸੁਣਵਾਈ ਨਹੀਂ ਕਰਦਾ ਅਸੀਂ ਇਸੇ ਤਰੀਕੇ ਇਸੇ ਰੋਡ ਤੇ ਬੈਠੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ